ਹੁਸ਼ਿਆਰਪੁਰ ਦੇ ਬਜਵਾੜਾ ਰੋਡ ਤੇ ਬਣੀਆਂ ਆਲੀਸ਼ਾਨ ਕਚਹਿਰੀਆਂ ਇਸ ਵਕਤ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ, ਕਿਉਂਕਿ ਕਰੋੜਾਂ ਦੀ ਲਾਗਤ ਨਾਲ ਬਣੀਆਂ ਇਹ ਕਚਹਿਰੀਆਂ ਦੀ ਬਿਲਡਿੰਗ 'ਚੋਂ ਭ੍ਰਿਸ਼ਟਾਚਾਰ ਦੀ ਬਦਬੂ ਆਉਣ ਲੱਗੀ ਹੈ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਨਵੀਂ ਬਣੀ ਆਲੀਸ਼ਾਨ ਬਿਲਡਿੰਗ 'ਚ ਮਹਿਜ਼ ਕੁਝ ਮਹੀਨਿਆਂ ਬਾਅਦ ਹੀ ਮੋਟੀਆਂ ਤਰੇੜਾਂ ਆਉਣ ਲੱਗੀਆਂ ਨੇ, ਜਿਸ ਕਾਰਨ ਬਿਲਡਿੰਗ 'ਚ ਬੈਠੇ ਵਕੀਲ ਭਾਈਚਾਰੇ ਵੱਲੋਂ ਵੀ ਆਪਣੀ ਜਾਨ ਦਾ ਖਤਰਾ ਦੱਸਿਆ ਜਾ ਰਿਹਾ ਹੈ। ਮੀਡੀਆ ਨਾਲ ਗੱਲਬਾਤ ਦੌਰਾਨ ਵਕੀਲ ਭਾਈਚਾਰੇ ਨੇ ਦੱਸਿਆ ਕਿ ਮਹਿਜ਼ 6 ਕੁ ਮਹੀਨਿਆਂ ਦੇ ਕਰੀਬ ਸਮੇਂ ਦੌਰਾਨ ਹੀ ਕਚਹਿਰੀਆਂ ਦੀ ਹਾਲਤ ਕਾਫੀ ਜ਼ਿਆਦਾ ਮਾੜੀ ਅਤੇ ਜ਼ਰਜ਼ਰ ਬਣਦੀ ਜਾ ਰਹੀ ਹੈ ਤੇ ਨਵੀਂ ਬਿਲਡਿੰਗ 'ਚ ਕਈ ਥਾਵਾਂ ਤੇ ਮੋਟੀਆਂ ਤਰੇੜਾਂ ਵੀ ਆ ਚੁੱਕੀਆਂ ਨੇ ਤੇ ਇਸ ਮਾਮਲੇ ਨੂੰ ਲੈ ਕੇ ਬਿਲਡਿੰਗ ਠੇਕੇਦਾਰ ਅਤੇ ਸੁਪਰਵਾਈਜ਼ਰ ਵਿਰੁੱਧ ਮਾਮਲਾ ਵੀ ਦਰਜ ਕੀਤਾ ਗਿਆ, ਪਰੰਤੂ ਮਾਮਲਾ ਦਰਜ ਹੋਣ ਦੇ ਕਾਫੀ ਸਮੇਂ ਬਾਅਦ ਵੀ ਅਜੇ ਤੱਕ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋ ਸਕੀ ਹੈ। ਇਸ ਮੌਕੇ ਵਕੀਲ ਭਾਈਚਾਰੇ ਨੇ ਹੁਸ਼ਿਆਰਪੁਰ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਉਹ ਜਲਦ ਕਥਿਤ ਦੋਸ਼ੀਆਂ ਨੂੰ ਗ੍ਰਿਫਤਾਰ ਕਰੇ ਤੇ ਇਸ ਬਿਲਡਿੰਗ ਦੇ ਨੁਕਸਾਨ ਦੀ ਭਰਪਾਈ ਜਾਂ ਤਾਂ ਉਹਨਾਂ ਤੋਂ ਹੀ ਕਰਵਾਈ ਜਾਵੇ ਜਾਂ ਫਿਰ ਹੁਸ਼ਿਆਰਪੁਰ ਪ੍ਰਸ਼ਾਸਨ ਆਪਣੇ ਪੱਧਰ ਤੇ ਬਿਲਡਿੰਗ ਦੀ ਮੁਰੰਮਤ ਕਰਵਾਏ, ਤਾਂ ਜੋ ਵਕੀਲ ਭਾਈਚਾਰਾ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕੇ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਇਹ ਜਿਹੜੀਆਂ ਤਰੇੜਾਂ ਆ ਰਹੀਆਂ ਬਿਲਡਿੰਗ ਦੇ ਵਿੱਚ, ਜਿਹੜੀ ਨਵੀਂ ਸਾਰੀ ਬਿਲਡਿੰਗ ਸੀ, ਇਹ 'ਚ ਇੱਕ ਸਾਫ਼ ਤਰੇੜਾਂ ਤੋਂ ਪਹਿਲਾਂ ਇਹ ਘਪਲਾ ਹੋਇਆ ਹੈਗਾ। ਜਿਹੜਾ ਘਪਲੇ ਦੇ ਵਿੱਚ ਮੇਨ ਜ਼ਿੰਮੇਵਾਰ ਹੈਗਾ ਆ ਆਪਣਾ ਕੰਟਰੈਕਟਰ ਦਾ ਸੁਪਰਵਾਈਜ਼ਰ ਹੈਗਾ, ਜਿਹਦੀ ਦੇਖ ਰੇਖ 'ਚ ਬਿਲਡਿੰਗ ਬਣੀ ਹੈ। ਔਰ ਇੱਕ ਤਰ੍ਹਾਂ ਦੇਖਿਆ ਜਾਵੇ ਕਿ ਕੰਟਰੈਕਟਰ ਔਰ ਸੁਪਰਵਾਈਜ਼ਰ ਨੇ ਰਲ ਕੇ ਸਾਰੀ ਜਿਹੜੀ ਸਾਡੇ ਵਕੀਲ ਸਾਹਿਬਾਨ ਆ, ਉਹਨਾਂ ਨਾਲ ਧੋਖਾ ਕੀਤਾ ਔਰ ਛੋਟਾ ਧੋਖਾ ਨਹੀਂ। ਔਰ ਬਾਰ ਨੇ ਇੱਕ FIR ਕਰਾਈ ਹੈ ਔਰ ਹੁਣ ਜਿਹੜੀ ਆਉਣ ਵਾਲੀ ਨਵੀਂ ਐਗਜ਼ੈਕਟਿਵ ਆ, ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਸ FIR ਨੂੰ ਪ੍ਰੋਪਰ ਪਰਸਿਊ ਕਰੇ ਔਰ ਜਿਹੜਾ ਉਹਨੂੰ ਬਿਹਾਈਂਡ ਦੀ ਬਾਰ ਸਿੱਟੇ ਔਰ ਜੋ ਇਹਦਾ ਸਿੱਟਾ ਨਿਕਲਦਾ ਕਿ ਕਿਹੜਾ ਸਹੀ ਕਲਪਰੇਟ ਕੌਣ ਆ, ਉਹ ਸਾਹਮਣੇ ਲੈ ਕੇ ਆਇਆ ਜਾਵੇ, ਤਾਂ ਵਕੀਲਾਂ ਨੂੰ ਹੈਵੀਲੀ ਕੰਪਨਸੇਸ਼ਨ ਦਵਾਇਆ ਜਾਵੇ।
ਦੇਖੋ, ਇਹ ਜਿਹੜੀ ਸਾਡੀ ਕੰਪਲੈਕਸ ਜਹਾ ਚੈਂਬਰਸ ਦੀ ਜਿਹੜੀ ਬਿਲਡਿੰਗ ਹੈ, ਇਹ ਕੋਈ 6 ਮਹੀਨੇ ਹੋਏ ਬਣੇ ਨੂੰ, ਲੇਕਿਨ ਇਹਦੀ ਹਾਲਾਤ ਜਿਹੜੇ ਬਿਲਡਿੰਗ ਦੇ ਮਾੜੇ ਹੋਈ ਜਾਂਦੇ ਆ। ਆ ਕਰੈਕ ਦੇਖੋ ਕਿੰਨੇ ਅਪੀਅਰ ਹੋ ਰਹੇ ਆ ਔਰ ਬੜੇ ਵੱਡੇ ਵੱਡੇ ਕਰੈਕ ਹੈ ਇੱਥੇ ਦੀਵਾਰਾਂ ਦੇ ਵਿੱਚ। ਅੰਦਰ ਵੀ ਕਰੈਕ ਹੈ, ਬਾਹਰ ਵੀ। ਐਦਾਂ ਲੱਗਦਾ ਵਾ ਜਿੱਦਾਂ ਇਹ ਦੀਵਾਰ ਦੋ ਹੀ ਪਾਸਿਓਂ ਅਲੱਗ ਹੋ ਜਾਣੀ, ਉੱਪਰ ਤੇ ਨੀਚੇ। ਠੇਕੇਦਾਰ ਤੇ ਸੁਪਰਵਾਈਜ਼ਰ ਤੇ ਪਰਚਾ ਹੋਇਆ, ਲੇਕਿਨ ਕੋਈ ਅਰੈਸਟ ਨਹੀਂ ਹੋਈ ਹਲੇ ਤੱਕ। ਐਡਮਿਨਿਸਟ੍ਰੇਸ਼ਨ ਨੂੰ ਅਪੀਲ ਹੈ ਕਿ ਉਹਨਾਂ ਦੀ ਜਲਦੀ ਤੋਂ ਜਲਦੀ ਅਰੈਸਟ ਪਵਾਈ ਜਾਵੇ ਤੇ ਜੋ ਵੀ ਇਹਦਾ ਨੁਕਸਾਨ ਹੋਇਆ, ਜਾਂ ਤਾਂ ਠੇਕੇਦਾਰ ਉਹਨੂੰ ਕਵਰ ਕਰੇ, ਨਹੀਂ ਤਾਂ ਐਡਮਿਨਿਸਟ੍ਰੇਸ਼ਨ ਆਪਣੇ ਲੈਵਲ ਤੇ ਜੋ ਕਰ ਸਕਦਾ ਹੈ ਉਹ ਕਰੇ। 6 ਮਹੀਨੇ ਦੇ ਵਿੱਚ ਇੰਨੇ ਵੱਡੇ ਵੱਡੇ ਜਿਹੜੀ ਕਰੈਕ ਆਣੇ, ਇਹ ਕਿਸੇ ਵੀ ਬਿਲਡਿੰਗ 'ਚ ਨਹੀਂ ਆ ਸਕਦੇ। ਇਹਦੇ ਵਿੱਚ ਕੋਈ ਵੱਡੇ ਲੈਵਲ ਦੇ ਉੱਪਰ ਕੋਈ ਫਰਾਡ ਹੋਇਆ ਆ, ਕੋਈ ਧੋਖਾਧੜੀ ਹੋਈ ਹੈ।
ਉਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਤਾਂ ਕਿ ਇਹ ਬਿਲਡਿੰਗ ਜਿਹੜੀ ਹੈ ਸੇਫ ਰਹਿ ਸਕੇ।
Thank.
ਜਿਹੜਾ ਅੱਜ ਤੁਹਾਨੂੰ ਕਰੈਕ ਦਿਖਾ ਰਹੇ ਹਾਂ ਵਰਮਾ ਸਾਹਿਬ ਦੇ, ਮਨੋਜ ਵਰਮਾ ਜੀ ਦੇ ਚੈਂਬਰ ਦੇ ਵਿੱਚ, ਜਿਹਦੇ 'ਚ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਆਲਰੇਡੀ ਸਾਡੇ ਸੀਨੀਅਰ ਸਬ ਜੱਜ ਸਾਹਿਬ ਨੇ on the complaint FIR order ਕਰਤੀ। ਇਹਨੂੰ ਵੀ ਕੀਤੇ ਨੂੰ ਕਾਫੀ ਟਾਈਮ ਗੁਜ਼ਰ ਗਿਆ। ਸਵਾਲ ਹੈ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਉਹਦੇ 'ਚ ਕੀ ਪ੍ਰੋਗਰੈਸ ਕੀਤੀ, ਕੀ ਐਵੀਡੈਂਸ ਕਲੈਕਟ ਕੀਤੀ? ਅੱਜ ਤੱਕ ਕੋਈ ਕਿਸੇ ਨੂੰ ਇਨਫੋਰਮੇਸ਼ਨ ਨਹੀਂ ਹੈ। ਜੇ ਠੇਕੇਦਾਰ ਦੀ ਗਲਤੀ ਹੈ ਤਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਮੈਨੂੰ ਇਹ ਅਪੀਅਰ ਹੁੰਦਾ ਜਿੰਨੀ ਸੁੱਤੀ ਬੈਠੀ ਆ ਨਾਨ ਐਕਸ਼ਨ ਕਰਕੇ, ਇਹਦੀ ਵੀ ਮਿਲੀ ਭਗਤ ਲੱਗਦੀ ਹੈ, ਜਾਂ ਇਹ ਲੋਕ ਜਿਹੜੇ ਗਿਲਟੀ ਪਰਸਨ ਉਹਨਾਂ ਨੂੰ ਬਚਾਉਣਾ ਚਾਹੁੰਦੇ ਆ। FIR ਦਰਜ ਕਰਨਾ ਤਾਂ ਕੁਝ ਨਹੀਂ ਹੋਣਾ। FIR ਦਰਜ ਤੋਂ ਬਾਅਦ ਜਿਹੜਾ ਆਈਓ ਹੈਗਾ ਉਹਨੂੰ ਇਨਵੈਸਟੀਗੇਸ਼ਨ ਸ਼ੁਰੂ ਕਰਨੀ ਚਾਹੀਦੀ ਹੈ। ਜਿਹੜੇ ਕੰਸਰਨ ਬੰਦੇ ਆ ਉਹਨਾਂ ਨੂੰ ਕਸਟਡੀ 'ਚ ਲੈਣਾ ਚਾਹੀਦਾ, ਲੈ ਕੇ ਉਹਨਾਂ ਤੋਂ ਪੁੱਛਗਿੱਛ ਸ਼ੁਰੂ ਕਰਨੀ ਚਾਹੀਦੀ ਹੈ।
ਇੰਨੀ ਸੀਰੀਅਸ ਮੈਟਰ।
ਜਿਹਦਾ ਚੀਫ ਜਿਹੜਾ ਇੱਕ 54,000 ਤੇ ਰੱਖਿਆ ਸੀਗਾ ਉਹ ਬੰਦਾ, ਫਿਰ ਠੇਕੇਦਾਰ ਨੂੰ ਅੱਜ ਤੱਕ ਨਹੀਂ ਬੁਲਾਇਆ, ਫਿਰ ਜਿਹੜੇ ਆਫਿਸ ਬੀਅਰਰ ਰਹੇ ਆ ਉਹ ਨਹੀਂ ਬੁਲਾਏ। ਫਿਰ ਇਹਦੇ ਵਿੱਚ ਨੈਸ਼ਨਲ ਦੀ ਲੈਬੋਰਟਰੀ ਦੀ ਟੈਸਟ ਰਿਪੋਰਟ ਸਬਮਿਟ ਹੋ ਗਈ ਕਿ this is below the standard, ਕਿ ਨਾ ਸੀਮੈਂਟ ਵਰਤਿਆ ਗਿਆ ਪ੍ਰੋਪਰ, ਨਾ ਸਰੀਆ ਪ੍ਰੋਪਰ ਵਰਤਿਆ ਗਿਆ, ਨਾ ਸੀਮੈਂਟ ਸਰੀਏ ਰੇਤਾ ਦੀ ਰੇਸ਼ੋ ਪ੍ਰੋਪਰ ਹੈ, ਸੋ ਨਾ ਫਾਊਂਡੇਸ਼ਨ ਪ੍ਰੋਪਰ ਹੈ। ਸੋ ਇਸ ਕਰਕੇ ਬਿਲਡਿੰਗ ਜਿਹੜੀ ਆ ਹਾਈਲੀ ਡਿਲੈਪੀਡੇਟਡ ਹੋ ਰਹੀ ਆ। ਸਾਲਾਂ ਦੀਆਂ ਬਿਲਡਿੰਗ ਬਣੀਆਂ ਹੁਣ ਤੱਕ ਕਰੈਕ ਨਹੀਂ ਆਉਂਦੇ। ਇਹ ਹੇਅਰ ਕਰੈਕ ਨਹੀਂ ਇਹਨੂੰ ਕਹਿ ਸਕਦੇ, ਇਹ ਥਰੂ ਐਂਡ ਥਰੂ ਕਰੈਕ ਆ ਔਰ ਪਿੱਲਰ ਦੇ ਉੱਪਰ ਆ, ਉੱਪਰ ਬੀਮ ਜਾ ਰਿਹਾ, ਉੱਪਰਲੀ ਬਿਲਡਿੰਗ ਦਾ ਹਾਲ ਕੀ ਹੋਊਗਾ ਜਿਹੜੀਆਂ ਉੱਪਰਲੀਆਂ ਮੰਜ਼ਲਾਂ। ਸੋ ਇਸ ਕਰਕੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਤੁਹਾਡੇ ਥਰੂ ਮੈਂ ਕਹਿਣਾ ਚਾਹੁੰਦਾ ਔਰ ਇਹ ਕੁਐਸਚਨ ਵੀ ਕਰਦਾ ਕਿ ਉਹ ਇਸ ਗੱਲ ਦਾ ਜਵਾਬ ਦੇਣ ਵੀ ਜਿਹੜਾ ਪਰਚਾ ਦਰਜ ਹੋਇਆ, ਇਨਵੈਸਟੀਗੇਸ਼ਨ ਅਫਸਰ ਨੂੰ ਉਹਨਾਂ ਨੇ ਫਾਲੋ ਅਪ ਕੀਤਾ ਵੀ ਤੂੰ ਕੀ ਕੀਤਾ, ਵੀ ਤੂੰ ਕੀ ਇਨਵੈਸਟੀਗੇਸ਼ਨ ਕੀਤੀ, ਕਿਹਨੂੰ ਕਿਹਨੂੰ ਬੁਲਾਇਆ, ਪ੍ਰੋਗਰੈਸ ਇਸ ਵੇਲੇ ਕੀ ਆ, ਇਨਵੈਸਟੀਗੇਸ਼ਨ ਦੀ ਸਟੇਟਸ ਕੀ ਆ।
ਸਰ, ਅੱਜ ਤਾਂ
ਉਹ ਤੋਂ ਅਸੀਂ ਇਸ ਗੱਲ ਤੋਂ ਬਹੁਤ ਨਿਰਾਸ਼ ਹਾਂ ਵੀ ਇਹ ਪ੍ਰੋਪਰ ਨਹੀਂ ਹੋ ਰਿਹਾ ਕੰਮ।
ਸਰ, ਇਹਦੇ ਵਿੱਚ ਜਿਹੜੀ ਬਿਲਡਿੰਗ ਬਣਾਈ ਆ, ਬੜਾ ਹੀ ਥਰਡ ਡਿਗਰੀ ਜਿਹੜਾ ਮਟੀਰੀਅਲ ਲਾਇਆ ਗਿਆ ਆ। ਤੁਸੀਂ ਦੇਖੋ, ਜਿਹੜੇ ਬਾਰੀਆਂ ਆ, ਬਾਰੀਆਂ ਨੂੰ ਪ੍ਰੋਪਰ ਕੋਈ ਮਟੀਰੀਅਲ ਨਹੀਂ ਲਾਇਆ। ਜਿਹੜਾ ਸ਼ੀਸ਼ਾ 2-2.5 mm ਦਾ ਲਾਤਾ, ਠੀਕ ਆ ਜੀ। ਹੁਣ ਕਈ ਕਮਰੇ ਹੈਗੇ, ਇੱਕ ਆਫਿਸ ਨਹੀਂ ਹੈਗਾ, ਕਈ ਕਮਰਿਆਂ ਦੇ ਵਿੱਚ ਵਕੀਲਾਂ ਦੇ ਚੈਂਬਰਾਂ 'ਚ ਤਰੇੜਾਂ ਆਈਆਂ, ਠੀਕ ਆ। ਜਿਹੜੇ ਜਿਹੜੇ ਸੰਬੰਧਿਤ ਅਧਿਕਾਰੀ ਜਿਨ੍ਹਾਂ ਨੂੰ ਡਿਊਟੀ ਸੀਗੀ, ਜਿਨ੍ਹਾਂ ਨੇ ਡਿਊਟੀ ਫੋਲੋ ਨਹੀਂ ਕੀਤੀ, ਭਾਵੇਂ ਉਹ ਪ੍ਰਾਈਵੇਟ ਸੀਗੇ ਜਾਂ ਸਰਕਾਰੀ ਸੀਗੇ, ਸਾਰਿਆਂ ਦੀ ਕਾਰਵਾਈ ਹੋਣੀ ਚਾਹੀਦੀ, ਐਕਸ਼ਨ। ਕੱਲ੍ਹ ਨੂੰ ਕੋਈ ਨੁਕਸਾਨ ਹੋ ਜਾਂਦਾ, ਉਹ ਜ਼ਿੰਮੇਵਾਰ ਹੋਣਗੇ। ਔਰ ਇਹ ਜਿਹੜਾ ਵਕੀਲਾਂ ਨੂੰ ਮੁਆਵਜ਼ਾ ਦੇਣ ਲਈ ਇਹਨਾਂ ਨੂੰ ਦੇਣਾ ਪੈਣਾ, ਜੋ ਵਕੀਲਾਂ ਨਾਲ ਧੋਖਾ ਕੀਤਾ, ਉਹ ਸਾਰਾ ਮੁਆਵਜ਼ਾ ਭਰਾਂਗੇ ਇਹਨਾਂ ਕੋਲੋਂ।
ਸਾਡਾ ਚੈਂਬਰ ਨੰਬਰ 21 ਹੈ, ਜੋ ਕਿ ਸਾਨੂੰ ਅਲਾਟ ਹੋਇਆ। ਇਹ ਜਿਹੜਾ ਲਾਇਰਸ ਚੈਂਬਰ ਬਿਲਡਿੰਗ ਹੈ, ਇਹ ਅਨਸੇਫ ਹੈ। ਇਹਦੇ 'ਚ ਬੜਾ ਹੀ ਥਰਡ ਕਲਾਸ ਮਟੀਰੀਅਲ ਲਗਾਇਆ ਗਿਆ। ਪਿੱਲਰਾਂ 'ਚ ਵੀ ਕਰੈਕ ਆ ਚੁੱਕੇ ਹੈ, ਵਾਲ 'ਚ ਵੀ ਕਰੈਕ ਆ ਚੁੱਕੇ ਹੈ। ਇਹ ਜਿਹੜੀ ਹੈ ਬਿਲਡਿੰਗ ਕਿਸੇ ਵੇਲੇ ਵੀ ਡਿਮੋਲਿਸ਼ ਹੋਣ ਦਾ ਖਤਰਾ ਹੈ। ਇਹ ਸਾਨੂੰ ਐਪਰੀਹੈਂਸ਼ਨ ਹੈ। ਈਵਨ ਐਕਸਪਰਟ ਓਪੀਨੀਅਨ ਵੀ DBA ਵੱਲੋਂ ਲਿਆ ਗਿਆ ਸੀ, ਜਿਹਦੇ 'ਚ ਵੀ ਇਹ ਰਿਪੋਰਟ 'ਚ ਇਹ ਗੱਲ ਆਈ ਹੈ, ਸਾਹਮਣੇ ਆਈ ਹੈ ਵੀ ਇਹ ਮਟੀਰੀਅਲ ਸਬ ਸਟੈਂਡਰਡ ਹੈ ਤੇ ਠੇਕੇਦਾਰ ਤੇ ਤੇ ਸੁਪਰਵਾਈਜ਼ਰ ਤੇ ਕੋਰਟ ਵੱਲੋਂ, ਕੋਰਟ ਦੇ ਆਰਡਰ ਤੇ, ਮਾਨਯੋਗ ਅਦਾਲਤ ਦੇ ਆਰਡਰ ਤੇ FIR ਵੀ ਹੋ ਚੁੱਕੀ ਹੈ, ਪਰ ਫਿਰ ਵੀ ਫਰਦਰ ਕੋਈ ਕਾਰਵਾਈ ਨਹੀਂ ਹੋਈ।
ਨਹੀਂ, ਗ੍ਰਿਫਤਾਰੀਆਂ ਨਹੀਂ ਹੋਈਆਂ ਇਹਦੀਆਂ?
ਕੋਈ ਗ੍ਰਿਫਤਾਰੀ ਨਹੀਂ ਹੋਈ।
ਵਜ੍ਹਾ?
ਵਜ੍ਹਾ ਅਸੀਂ ਨਹੀਂ ਦੱਸ ਸਕਦੇ ਵੀ ਪੁਲਿਸ ਇਨਵੈਸਟੀਗੇਸ਼ਨ ਪ੍ਰੋਪਰ ਨਹੀਂ ਕਰ ਰਹੀ ਜਾਂ ਪੁਲਿਸ ਤੇ ਕੋਈ ਦਬਾਅ ਆ, ਪ੍ਰੈਸ਼ਰ ਹੈ ਜਾਂ ਪੋਲੀਟੀਕਲ ਇਨਫਲੂਐਂਸ ਹੈ ਜਾਂ ਕੀ ਹੈ। ਪਰ ਇਹ ਜਿਹੜੀ ਹੈ ਬਿਲਡਿੰਗ ਪਬਲਿਕ ਵਾਸਤੇ ਹੈ, ਲਿਟੀਗੈਂਟਸ ਆਉਂਦੇ ਆ, ਹਜ਼ਾਰਾਂ ਦੀ ਤਾਦਾਦ ਚ ਆਉਂਦੇ ਆ। ਇਹਦੇ ਤੇ ਜਿਹੜੀ ਹੈ ਕਾਰਵਾਈ ਹੋਣੀ ਵਾਜਬ ਹੈ, ਠੀਕ ਹੈ। ਪ੍ਰੋਪਰ ਕਾਰਵਾਈ ਹੋਣੀ ਚਾਹੀਦੀ ਹੈ ਠੇਕੇਦਾਰ ਦੇ, ਸੁਪਰਵਾਈਜ਼ਰ ਤੇ, ਜੇ ਕੋਈ ਹੋਰ ਵੀ ਸ਼ਾਮਲ ਹੈ ਤਾਂ ਉਹਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਸਰਕਾਰ ਨੂੰ ਇਸ ਬਿਲਡਿੰਗ ਦੀ ਰਿਪੇਅਰ ਵਾਸਤੇ ਜਾਂ ਇਹਨੂੰ ਸੇਫ ਬਣਾਉਣ ਵਾਸਤੇ, ਠੀਕ ਹੈ, ਕੋਈ ਉਪਰਾਲੇ ਕਰਨੇ ਚਾਹੀਦੇ ਆ, ਠੀਕ ਹੈ, ਤਾਂ ਕਿ ਕਿਸੇ ਵੀ ਲਿਟੀਗੈਂਟ ਨੂੰ ਜਾਂ ਐਡਵੋਕੇਟਸ ਨੂੰ ਕੋਈ ਨੁਕਸਾਨ ਨਾ ਹੋਵੇ।